ਆਓ ਬੱਲੇ ਬੱਲੇ, ਇਹ ਵੀ ਸਾਹ ਵਾਲਿਆ ਕਰਦੇ ਗੱਲ।
ਗਰਾਊਂਡ ਕਲੀਅਰ ਕਰ ਰਹੀ ਹੈ, ਬਹੁਤ ਬਹੁਤ ਧੰਨਵਾਦ। ਪਰ ਸਾਹਮਣੇ ਸਿਰੇ ਦਾ ਸੁਪਰ ਡੁੱਪਰ FinalMatch.
ਇੱਕ ਮਿੰਟ ਬਾਈ, ਮੈਚ ਰੋਕ ਲਿਓ। ਬੈਸਟ ਕੱਢੇ ਜਾ ਰਹੇ ਆ ਪਲੇਅਰ, ਇੱਕ ਜਾਣਾ ਲੱਗ ਜਾ, ਬੇਨਤੀ ਹੈ ਬੰਟੀ, ਬੈਸਟ ਕੱਢੇ ਜਾ ਰਹੇ ਆ। ਹਾਂ, ਪਲੇਅਰ ਜਿਹੜੇ ਬੈਸਟ ਕੱਢੇ ਜਾ ਰਹੇ ਆ।
ਗਰਾਊਂਡ ਕਲੀਅਰ ਕਰ ਲਈਏ, ਬਹੁਤ ਬਹੁਤ ਧੰਨਵਾਦ ਹੈ।
ਉਧਰ ਸਾਡਾ ਕਿੰਦਾ ਕੈਨੇਡਾ ਵਾਲਾ ਦੋਨਾਂ ਟੀਮਾਂ ਲਈ 21-2100 ਰੁਪਇਆ ਕਹਿੰਦੇ ਪੁੱਜਦਾ ਕੀਤਾ ਹੈ। ਕਿੰਦਾ ਕੈਨੇਡਾ ਵਾਲਾ ਸਾਡਾ ਵੀਰ ਹੈ, ਦੋਨਾਂ ਟੀਮਾਂ ਦੇ ਲਈ 21-2100 ਦੇ ਵੱਡੇ ਮਾਣ ਪਿਆਰ ਜਿਹੜੇ ਪਾਉਂਦੇ ਹੋਏ ਹੈ। ਦੋਨੇ ਟੀਮਾਂ ਕਹਿੰਦੇ ਚੰਦਨਵੇਂ ਦੀਆਂ ਵਾਈਨੀ ਕਬੱਡੀ ਦੀਆਂ ਖੇਡ ਰਹੀਆਂ ਨੇ। ਉਧਰ ਸਾਡਾ ਕਹਿੰਦੇ ਸੁਨੀਲ ਹੈ, ਠੇਕੇਦਾਰ ਦੇ ਮੁੰਡੇ ਦੀ ਵੀ ਕਹਿੰਦੇ ਚੜ੍ਹਾਈ ਹੈ ਔਰ ਮੁੰਡਿਆਂ ਨੇ ਕਹਿੰਦੇ ਵੱਖਰੀ ਗੱਲ ਬਣਾਈ ਹੈ। ਇਹ ਵੀ ਸਾਹ ਵਾਲਿਆ ਗਰਾਊਂਡ ਕਲੀਅਰ ਕਰਵਾ ਦੇ।
ਬਾਈ ਬੇਨਤੀ ਹੈ ਯਾਰ, ਦਰਸ਼ਕਾਂ ਨੇ ਮੈਚ ਦੇਖਣਾ, ਗਰਾਊਂਡ ਕਲੀਅਰ ਕਰ ਦਈਏ। ਪਿੰਡ ਦੇ ਮੁੰਡੇ ਆ, ਬਾਈ ਨਹੀਂ ਮੈਚ ਚੱਲਦਾ, ਬੇਨਤੀ ਆ ਜੀ ਗਰਾਊਂਡ ਕਲੀਅਰ ਕਰ ਦਈਏ। ਆਸ਼ੂ ਭਦੌੜ ਪਿੰਡ ਵਾਲਾ ਰੇਡ ਪਾਉਣ ਲਈ ਵਧਿਆ ਹੋਇਆ ਹੈ। ਤਿੰਨ ਖਿਡਾਰੀ ਤਿਆਰ ਨੇ, ਪੱਟਾਂ ਤੇ ਥਾਪੀਆਂ ਵੱਜਦੀਆਂ, ਸਾਹਮਣੇ ਟੱਕਰ ਕਿਹੜਾ ਕਰਦਾ, ਇਹ ਗੱਲ ਸਮੇਂ ਦੀ ਹੁੰਦੀ ਕਮਾਲ ਲੱਗਦਾ ਜ਼ੋਰ ਤੇ ਮੁੰਡਾ ਭਦੌੜ ਵਾਲਾ ਉੱਡ ਜੋੜ ਜੋ ਕਰਦਾ ਹੈ। ਇੱਕ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ।
ਜਿਹੜੇ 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 ਕਹਿੰਦੇ ਤਾਊ ਦਾ ਜੱਫਾ ਵੇਖਣੇ, ਇੱਕ ਵਾਰੀ ਰੌਲਾ ਜਿਹਾ ਪਾ ਕੇ ਦੱਸਿਓ। ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ। ਉਧਰ ਬਲਜਿੰਦਰ ਬਰਾੜ ਹੋਣਾਂ ਦੇ ਵੱਲੋਂ ਜੇ ਤਾਊ ਜੱਫਾ ਲਾਵੇਗਾ ਤੇ 500 ਹੈ। ਲੈ ਵੀ ਗੋਵਿੰਦਿਆ ਵੇਖ, ਗੱਲ ਸਿਰੇ ਲੱਗੀ ਹੋਈ ਹੈ, ਗੱਲ ਟਿਕਾਣੇ ਤੇ ਹੋ ਲੱਗੀ ਹੋਈ ਹੈ। ਕੌਣੀ ਵਾਲਾ ਸੰਦੀਪ, ਕੌਣੀ ਵਾਲਾ ਸੰਦੀਪ।
ਉਧਰ ਸਾਡਾ ਬੇਅੰਤ ਹਾਂਗਕਾਂਗ ਤੇ ਨਾਲ ਸਾਡਾ ਵੱਡਾ ਭਾਈ ਵਿੱਕੀ ਕੈਨੇਡਾ, ਕਹਿੰਦੇ ਦੋਨੇ ਪਾਸੇ ਜਿੰਨੇ ਵੀ ਜੱਫੇ ਲੱਗਣਗੇ ਪਰ ਜੱਫਿਆਂ ਦਾ 2-200 ਦਿੱਤਾ ਜਾਣਾ।
ਹੈਲੋ
ਹਾਂਜੀ
ਵੀਰੇ ਧਿਆਨ ਰੱਖਿਓ, ਆਪਾਂ ਬੈਸਟ ਕੱਢ ਰਹੇ ਆ ਇਹਨਾਂ ਚੋਂ ਬਾਈ, ਪੁਆਇੰਟਾਂ ਦਾ ਬੈਸਟ ਕੱਢ ਰਹੇ ਆ ਆਪਾਂ।
ਬੱਲੂ ਰੀ ਡਰਾਈਵਰ ਵੱਲੋਂ ਗੋਰਾ ਜਿਹਨੇ ਜੱਫੇ ਲਾਏਗਾ 5-500 ਦਿੱਤਾ ਜਾਣਾ, ਵੱਡਾ ਧੰਨਵਾਦ ਹੈ।
ਉਧਰ ਸਾਡਾ ਰਾਣਾ ਬਾਈ ਹੈ, ਨਾਲ ਪੱਪੂ ਬਾਈ ਹੈ, ਨਾਲ ਕਿੰਦਾ ਕਹਿੰਦੇ ਸਾਡਾ ਕੈਨੇਡਾ ਵਾਲਾ। ਦੋਨਾਂ ਟੀਮਾਂ ਲਈ ਕਹਿੰਦੇ 21-2100। ਕੌਣੀ ਵਾਲਾ, ਕੌਣੀ ਵਾਲਾ ਸੰਦੀਪ। ਹੁਣ ਜਾਫੀ ਚਾਰ ਨੇ, ਕੌਣ ਬੱਲੇ ਬੱਲੇ ਕਰਵਾਵੇਗਾ? ਲੈ ਵੀ ਸਾਹੋ ਵਾਲਿਆ ਕਰਦੇ ਗੱਲ ਨੌਜਵਾਨਾਂ।
ਉਹ ਮੁੰਡਾ ਕਹਿੰਦੇ ਰੇਡ ਪਾਉਣ ਲਈ ਫੇਰ ਵਧਿਆ ਹੋਇਆ ਹੈ, ਸਾਹਮਣੇ ਟੱਕਰ ਸਿਰੇ ਦੀ ਹੈ, ਕੌਣੀ ਵਾਲਾ ਸੰਦੀਪ ਮੇਰੇ ਮਿੱਤਰੋ ਮੁੰਡਾ ਕਹਿੰਦੇ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ ਮੇਰੇ ਵੀਰੋ।
ਉਧਰ ਜੇ ਹਰਪ੍ਰੀਤ ਜੱਫਾ ਲਾਵੇਗਾ ਤੇ ਬਿੱਲੇ ਪੋਲਸੀਏ ਵੱਲੋਂ 1100 ਹੈ। ਉਧਰ ਕਹਿੰਦੇ ਕਿੰਦਾ ਕੈਨੇਡਾ ਵਾਲਾ ਹੈ, ਨਾਲ ਕਹਿੰਦੇ ਬਿੰਦਰ ਹਾਂਗਕਾਂਗ ਹੈ, ਧਰਮਿੰਦਰ ਹਾਂਗਕਾਂਗ ਦਾ, ਹੈਪੀ ਬਰਾੜ, ਰਾਜਨ ਹਾਂਗਕਾਂਗ ਤੇ ਨਾਲ ਕਹਿੰਦੇ ਜੱਸੀ ਹੈ ਚੰਦਾ ਵਾਲਾ ਹੈ, ਤੇ ਨਾਲ ਸਾਡਾ ਕਹਿੰਦੇ ਸੀਪਾ ਸਿੰਘਾਂ ਵਾਲੀ ਹੈ, ਆਪਣਾ ਮੈਂਬਰ ਹੈ, ਨਾਲ ਕਹਿੰਦੇ ਸਾਡਾ ਬਲਜੀਤ ਮੈਂਬਰ ਹੈ। ਪਰ ਗੋਰਾ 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 ਗੋਰਾ
ਗੋਰਾ ਗੋਰਾ ਗੋਰਾ ਗੋਰਾ ਗੋਰਾ ਮੇਰੇ ਮਿੱਤਰੋ। ਪਰ ਸਾਹਮਣੇ ਮੁੰਡਾ ਕਹਿੰਦੇ ਭਦੌੜ ਵਾਲਾ ਅੱਜ ਤੇ ਬੁਰੀ ਤੇ ਆਇਆ ਹੋਇਆ। ਉਹ ਦਰਸ਼ਕ ਵੀਰੋ, ਜੇ ਮੈਚ ਦਾ ਨਜ਼ਾਰਾ ਆਉਂਦਾ, ਕਰੀ ਤਾੜੀਆਂ ਮਾਰ ਦੋ ਜ਼ੋਰਦਾਰ। ਮੈਚ ਸਿਰੇ ਦਾ ਖੇਡਿਆ ਜਾ ਰਿਹਾ ਹੈ। ਨਾਲ ਓਪਨ ਦੀਆਂ ਫਾਈਨਲ ਦੀਆਂ ਟੀਮਾਂ ਵੀ ਬਈ ਜਲਦੀ ਦੇ ਨਾਲ ਰੈਡੀ ਹੋ ਕੇ ਆ ਜਾਣਗੀਆਂ।
ਉਧਰ ਜਿਹੜੀ ਟੀਮ ਆ ਮੈਚ ਦੇ ਵਿੱਚੋਂ ਫਾਸਟ ਆਉਂਦੀ ਹੈ ਬਾਈ ਸਾਡਾ ਹਾਕਮ ਤੇ ਬਲਜੀਤ ਮੈਂਬਰ ਕਹਿੰਦਾ 1100 ਸਾਡੇ ਵੱਲੋਂ ਹੈ। ਲਾ ਕੌਣੀ ਵਾਲਾ ਮੁੰਡਾ ਕਹਿੰਦੇ ਮੁਕਤਸਰ ਹੀ ਹੈ, ਪਰ ਹੁਣ ਚਾਰਾਂ ਵਿੱਚੋਂ ਕੌਣ? ਲੈ ਵੀ ਤਾਊ ਤੇਰਾ ਜੱਫਾ 500 ਦਾ, ਤੇਰਾ ਜੱਫਾ 500 ਦਾ, ਪਰ ਕੌਣੀ ਵਾਲਾ, ਕੌਣੀ ਵਾਲਾ।
ਵਾਕਈ ਕੌਣੀ ਵਾਲਾ। ਉਧਰ 15-1500 ਦੋਨੇ ਟੀਮਾਂ ਦੇ ਲਈ ਸਾਡਾ ਹੈਪੀ USA, Kamarpal USA, ਨਾਲ ਸਾਡਾ ਮਿੰਦਾ ਬਰਾੜ, ਦੋਨੇ ਟੀਮਾਂ ਦੇ ਲਈ 15-1500 ਮੇਰੇ ਕੋਲੇ ਆ ਗਿਆ। ਦੋਨੇ ਟੀਮਾਂ ਦਾ ਇੱਕ ਇੱਕ ਪਲੇਅਰ ਜ਼ਰੂਰ ਆ ਕੇ ਲੈ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ। ਪਰ ਸਾਹਮਣੇ ਸਾਡਾ ਮੇਰੇ ਵੀਰੋ ਬੱਲੂ ਰੀਤ ਟਰੈਵਲ ਵਾਲਾ ਵੀਰ ਕਹਿੰਦਾ ਗੋਰਾ ਜਿੰਨੇ ਜੱਫੇ ਲਾਵੇਗਾ 500 ਦਿੱਤਾ ਜਾਣਾ ਹੈ। ਪਰ ਸਾਹਮਣੇ ਟੱਕਰ ਹੁਣ, ਗੋਰਿਆ ਹੋ ਜਾ ਤਗੜਾ, ਗੋਰਿਆ ਹੋ ਜਾ ਤਗੜਾ, ਆ ਜੱਫਾ ਲੱਗੂ।
ਗੋਰਾ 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 ਵਾਲਾ, ਗੋਰਾ ਤੇ ਭਦੌੜ ਵਾਲਾ।
ਨੱਚ ਉੱਠਦਾ। ਭਦੌੜ ਵਾਲਾ,
ਉਧਰ ਜੇ ਤਾਊ ਜੱਫਾ ਲਾਊਗਾ ਤੇ ਬਲਜਿੰਦਰ ਬਰਾੜ ਦੇ ਵੱਲੋਂ 1000 ਤੇ ਨਾਲ ਸਾਡਾ ਕਹਿੰਦੇ ਜਿਹੜਾ ਵੀ ਜਾਫੀ ਜੱਫਾ ਲਾਊਗਾ ਕੈਨੇਡਾ ਵਾਲੇ ਕਿੰਦੇ ਵੱਲੋਂ 1000 ਦਿੱਤਾ ਜਾਣਾ ਹੈ।
ਬਹੁਤ ਬਹੁਤ ਧੰਨਵਾਦ ਹੈ। 1000 ਰਾਜੂ ਰਣੀਆਂ USA ਵੀ ਇਹਨਾਂ ਮੈਚਾਂ ਦਾ ਆਨੰਦ ਮਾਣਦਾ ਹੈ। ਵੱਡੇ ਖੇਡ ਪ੍ਰਮੋਟਰ ਨੇ ਬਾਈ ਮਿੱਠੂ ਵਰਗਾ ਦਾ ਮੇਲਾ ਚੱਲਦਾ ਹੈ। ਜੱਸੀ ਚੰਦਾ ਵਾਲਾ ਲਾਈਵ ਦੇਣਾ ਹੋਣਾ ਹੈ। ਪਰ ਸਾਹਮਣੇ ਮੇਰੇ ਮਿੱਤਰੋ ਆਹ ਕਹਿੰਦੇ ਆਉਣ ਵਾਲੇ ਸਮੇਂ ਦਾ ਮੱਚਦਾ ਅੰਗਿਆਰ ਹੈ ਸਾਡੀ ਖੇਡ ਕਬੱਡੀ ਦਾ। ਇਹ ਮੁੰਡਾ ਕਹਿੰਦੇ ਬਾਬ ਰੋਲਾ ਸਾਡੀ ਖੇਡ ਕਬੱਡੀ ਦਾ, ਇੱਕ ਸਿਰੇ ਦਾ ਨੰਬਰ ਆਪਦੀ ਟੀਮ ਦੇ ਹਿੱਸੇ ਵਿੱਚ।
ਔਰ ਸਾਡਾ ਹੈਪੀ USA ਨਾਲ ਕੰਵਰਪਾਲ USA, ਦੋਨਾਂ ਟੀਮਾਂ ਦੇ ਲਈ 15-1500 ਹੈ, 15-1500 ਦੋਨਾਂ ਟੀਮਾਂ ਦੇ ਲਈ ਹੈ। ਬਹੁਤ ਬਹੁਤ ਧੰਨਵਾਦ ਹੈ। ਉਧਰ ਜਿੰਨੇ ਜੱਫੇ ਹਰਪ੍ਰੀਤ ਲਾਵੇਗਾ ਸੀਰੇ ਮੈਂਬਰ ਵੱਲੋਂ ਹਰ ਇੱਕ ਜੱਫਾ 1000 ਦਾ ਹੈ। ਹਰਪ੍ਰੀਤ ਨੂੰ ਹਨੇਰਾ ਕਹਿੰਦੇ ਆ ਪਿਆਰ ਨਾਲ। ਲੈ ਵੀ ਹਨੇਰਿਆ, ਜੇ ਚਾਨਣ ਕਰਕੇ ਵਿਖਾਵੇਗਾ, ਜੇ ਜੱਫਾ ਲਾਵੇਗਾ ਤੇ ਸੀਰਾ ਮੈਂਬਰ ਕਹਿੰਦਾ 1000 ਦੇਣਾ। ਉਧਰ ਕਮਲਪਾਲ ਹੈ USA ਵਾਲਾ, ਨਾਲ ਹੈਪੀ ਹੈ ਗਿੱਲ USA ਵਾਲਾ, ਤੇ ਨਾਲ ਬੇਕਰਸਫੀਲਡ ਦੀ ਗੱਲ ਕਿਤੇ ਚੱਲਦੀ ਆ ਅਮਰੀਕਾ ਦੀ, ਉਹਨਾਂ ਵੱਲੋਂ 3000 ਹੈ ਦੋਨਾਂ ਟੀਮਾਂ ਦੇ ਲਈ। ਸਾਹੋ ਵਾਲਿਓ,
ਕੌਣੀ ਵਾਲਾ ਸੰਦੀਪ ਜੇਕਰ ਨੰਬਰ ਲੈਂਦਾ ਮੇਰੇ ਵੀਰੋ, ਸਾਡਾ ਵਿੱਕੀ ਕੈਨੇਡਾ ਤੇ ਬੇਅੰਤ ਕੈਨੇਡਾ ਕਹਿੰਦੇ 200 ਦਾ ਹੋਣਾ ਮੇਰੇ ਵੀਰੋ। ਪਰ ਸਾਹਮਣੇ ਕੌਣੀ ਪਿੰਡ ਦਾ ਸੰਦੀਪ ਜੱਫੇ ਘੱਟ ਖਾਂਦਾ ਮੁੰਡਾ, ਬਾਬ ਰੋਲਾ ਸਾਡੀ ਖੇਡ ਕਬੱਡੀ ਦਾ, ਪਰ ਹਲਕੀ ਚੋਟ ਮਹਿਸੂਸ ਕਰਦਾ ਮੇਰੇ ਮਿੱਤਰੋ, ਇਹ ਹੌਸਲੇ ਵਾਲੇ ਆ।
1000 ਦਾ ਜੱਫਾ।
ਉਹ ਦਰਸ਼ਕ ਵੀਰੋ, ਕੌਣੀ ਵਾਲੇ ਦੀਆਂ ਰੇਡਾਂ ਕਿਵੇਂ ਲੱਗੀਆਂ? ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਮੁੰਡਾ ਕਹਿੰਦੇ ਸਿਰਾ ਲਾ ਗਿਆ, ਸਿਰਾ ਕਰ ਗਿਆ। ਕੌਣੀ ਵਾਲੇ ਸੰਦੀਪ ਲਈ ਸਾਡੇ ਪ੍ਰੇਮ ਬਾਈ ਵੱਲੋਂ 200 ਜਿਹੜਾ ਆ ਗਿਆ ਮੇਰੇ ਵੀਰੋ, ਗੁਰਪ੍ਰੇਮ ਵੀਰ ਹੈ ਸਾਡਾ।
ਉਧਰ ਸਾਡਾ ਰਣਜੋਤ ਕੈਨੇਡਾ, ਨਾਲ ਬਾਈ ਸੀਰਾ ਕੈਨੇਡਾ ਤੇ ਨਾਲ ਜੀਵਨ ਕੈਨੇਡਾ। ਜਿੰਨੇ ਜੱਫੇ ਹਰਪ੍ਰੀਤ ਨੇਰਾ ਲਾਊਗਾ, ਹਰ ਜੱਫਾ 1000 ਦਾ ਹੋਣਾ। ਲਓ ਸਾਹਮਣੇ ਹਾਓ ਭਦੌੜ ਵਾਲਾ। ਲੈ ਵੀ ਗੁਰਪ੍ਰੇਮ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਨਾਲ ਸਾਡਾ ਹਰਮਨ ਗੱਲ ਹੈ। ਵੱਡੀਆਂ ਕਹਿੰਦੇ ਜ਼ਿੰਮੇਵਾਰੀਆਂ ਨੇ,
ਵੱਡੀਆਂ ਜ਼ਿੰਮੇਵਾਰੀਆਂ ਨੇ। ਗੁਰਪ੍ਰੇਮ ਵੀਰ ਵੱਲੋਂ ਆਸ਼ੂ ਭਦੌੜ ਲਈ ਵੀ 200 ਜਿਹੜੇ ਪੁੱਜ ਗਿਆ ਬਈ, ਪਲੇਅਰਾਂ ਤੱਕ ਪੈਸੇ ਜਿਹੜੇ ਪੁੱਜਦੇ
ਤਾਊ ਹਰਪ੍ਰੀਤ ਦਾ ਜੱਫਾ, ਨਾਲ ਕਵਰਪਾਲ ਸਾਡਾ ਅਮਰੀਕਾ ਵਾਲਾ। ਜੱਫਾ ਹਰਪ੍ਰੀਤ ਦਾ 2000 ਦਾ ਜੱਫਾ ਕਹਿੰਦੇ ਹਰਪ੍ਰੀਤ ਨੇਰੇ ਦਾ। ਸਾਹੋ ਵਾਲਿਆ 2000
2000, ਇਹ 2200 ਦਾ ਹੋ ਜਾਣਾ ਮੇਰੇ ਵੀਰੋ। ਨਾਲ ਵਿੱਕੀ ਕੈਨੇਡਾ ਦੇ ਬੇਅੰਤ ਬਾਈ ਕਹਿੰਦੇ 200 ਸਾਡੇ ਵੱਲੋਂ ਹੈ, ਪਰ ਆਹ ਜੱਫੇ ਘੱਟ ਖਾਂਦਾ, ਇਹ ਜੱਫੇ ਟਾਵੇਂ ਖਾਂਦਾ ਮੁੰਡਾ ਕਹਿੰਦੇ ਬਾਬ ਰੋਲਾ ਸਾਡੀ ਖੇਡ ਕਬੱਡੀ ਦਾ। ਇਹ ਬਾਈ ਭਾਰ ਵਰਗ ਦਾ ਮੇਰੇ ਵੀਰੋ ਚੋਟੀ ਦਾ ਰੇਡਰ ਹੈ ਮੁੰਡਾ, ਟੌਪ ਦੇ ਜੱਫੇ ਵੀ ਲਾ ਜਾਂਦਾ ਤੇ ਮੁੰਡਾ ਕਹਿੰਦੇ ਰੇਡਾਂ ਵੀ ਐਨ ਟਿਕਾਣੇ ਦੀਆਂ ਪਾ ਜਾਂਦਾ। ਮੁੰਡਾ ਕਹਿੰਦੇ ਕੌਣੀ ਵਾਲਾ ਇੱਕ ਸਿਰੇ ਦਾ ਨੰਬਰ ਆਪਦੀ ਟੀਮ ਦੇ ਇਸ ਵਿੱਚ ਜੋੜ ਗਿਆ। ਇੱਕ ਵੱਡਾ ਮੇਲਾ ਚੱਲਦਾ ਤੇ ਚਰਚੇ ਵੱਡੇ ਹੁੰਦੇ ਆ ਮੇਰੇ ਵੀਰੋ ਕਿ ਮੁੱਲ ਪੈਣ ਸਰੀਰਾਂ ਦੇ ਲਾਉਂਦੇ ਜਿਹੜੇ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ, ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ ਕਰ ਹੀ ਜਾਂਦੇ ਨੇ ਮਨਮਾਨੀ, ਪਰ ਨੰਬਰ ਕਹਿੰਦੇ ਰੇਡਰ ਦਾ। ਤੋਮਰ ਭੰਨ ਤੇ ਕਲਿਆਣ ਸੁੱਖਾ। FinalMatch ਦੀਆਂ ਟੀਮਾਂ ਆ ਜਾਣ। ਕੈਨੇਡਾ ਵਾਲੇ ਜੱਸੀ ਹੁਣਾਂ ਦਾ ਵੱਡਾ ਯੋਗਦਾਨ ਹੈ। ਅੱਜ ਵੱਡੇ ਮਾਣ ਤੇ ਸਨਮਾਨ ਵੀ ਕਹਿੰਦੇ ਉਹਨਾਂ ਵੀਰਾਂ ਵੱਲੋਂ ਹੈ ਔਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜੱਸੀ ਦਾ। ਕਹਿੰਦੇ ਕੈਨੇਡਾ ਦੀ ਧਰਤੀ ਤੋਂ ਮੈਚ ਸਮਾਪਤ ਹੋ ਗਿਆ। ਦੋਨੇ ਟੀਮਾਂ ਚੰਦ ਨਵੇਂ ਦੀਆਂ ਖੇਡੀਆਂ ਨੇ, ਦੋਨੇ ਟੀਮਾਂ ਪਿੰਡ ਦੀਆਂ ਖੇਡੀਆਂ ਨੇ। ਇਹ ਕਲੱਬ ਕਿਹੜੀ ਹੈ ਬਾਈ? ਇਧਰਲੀ ਕਲੱਬ ਕਿਹੜੀ ਸੀ? ਧੰਨ ਧੰਨ ਬਾਬਾ।